ਮਨ ਨੂੰ ਫੁੱਲ ਪੀਰੇ ਸਾਤ ਸਿਉਂ ਕਰ ਫੁੱਲ ਪੀਰੇ ਝੂਠੇ ਕੀਰੇ ਕੂਠਪਰੀਦ ਛੁਟ ਕੀਰੇ ਮਨ ਛੁਟ ਕੀਰੇ ਅੱਜ ਅਸੀਂ ਪਹੁੰਚ ਚੁੱਕੇ ਹਾਂ ਸ਼ਹਿਰ ਬਟਾਲਾ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀ ਨਿਸ਼ਾਨੀ ਅੱਜ ਵੀ ਮੌਜੂਦ ਹੈ ਜਿਸ ਨੂੰ ਕੰਦ ਸਾਹਿਬ ਕਿਹਾ ਜਾਂਦਾ ਹੈ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਾਤਾ ਸੁਲਖਣੀ ਜੀ ਨੂੰ ਵਿਆਹਣ ਆਏ ਤਾਂ ਉਹ ਇਸ ਕੰਦ ਦੇ ਲਾਗੇ ਬੈਠ ਗਏ ਤਾਂ ਇੱਕ ਬਜ਼ੁਰਗ ਔਰਤ ਨੇ ਕਿਹਾ ਕਿ ਕਾਕਾ ਇਹ ਕੰਦ ਡਿਗ ਜਾਵੇਗੀ ਪਰ ਇਹੋ ਕੇ ਬੈਠ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਇਹ ਕੰਦ ਕਦੇ ਨਹੀਂ ਡਿਗੇਗੀ ਇਸ ਜੁਗੋ ਜੁਗ ਇਹ ਕੰਦ ਏਵੇਂ ਹੀ ਰਹੇਗੀ ਜੋ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਇਹ ਕੰਦ ਸਾਹਿਬ ਗੁਰਦੁਆਰਾ ਹੈ